ਧਨਾਸਰੀ ਮਹੱਲਾ ਪੰਜਵਾ। ਜਿਹ ਕਰਨੀ ਹੋਵਹਿ ਸ਼ਰਮਿੰਦਾ,
ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਫਿਰ ਉਪਦੇਸ਼ ਦਿੰਦੇ ਹਨ ਵਿਕਾਰਾਂ ਤੋਂ ਬਚਾਉਣ ਵਾਸਤੇ, ਹੇ ਜੀਵ,
ਜਿਹ ਕਰਨੀ ਹੋਵਹਿ ਸ਼ਰਮਿੰਦਾ,
ਜਿਸ ਕਰਤੂਤ ਦੇ ਕਰਨੇ ਕਰਕੇ ਭਾਈ ਤੈਨੂੰ ਸ਼ਰਮਿੰਦਾ ਹੋਣਾ ਪਵੇ ਸੰਸਾਰ ਵਿੱਚ,
ਜਿਹਾ ਕਮਾਨੀ ਰੀਤ।
ਤੈਂ ਤਾਂ ਰੀਤ ਮਰਜ਼ਾਦਾ ਹੀ ਇਹੋ ਜਿਹੀ ਕਮਾਉਣੀ ਕੀਤੀ ਹੈ, ਹਰ ਵਕਤ ਔਗਣਾਂ ਵਾਲਾ ਤਰੀਕਾ ਹੀ ਕਰਦਾ ਰਹਿਣਾ ਹੈ।
ਸੰਤ ਕੀ ਨਿੰਦਾ ਸਾਕਤ ਕੀ ਪੂਜਾ,
ਉਹ ਕਿਹੜੀ ਮਾਰਾ ਮੈਂ ਕਰਦਾ ਜਿਸ ਕਰਨੀ ਕਰਕੇ ਸ਼ਰਮਿੰਦਾ ਹੋਵਾਂ? ਕਹਿੰਦੇ ਆ ਸੰਤਾਂ ਮਹਾਤਮਾ ਦੀ ਨਿੰਦਿਆ ਕਰਦਾ ਰਹਿਣਾ, ਜਿਹਨਾਂ ਸਾਖ ਗਰਾਸ ਨਾ ਵਿਸਰੇ, ਜਿਹੜੇ ਸਾਗਤ ਪੁਰਖ ਪਰਮੇਸ਼ਰ ਤੋਂ ਕਠੋਰ ਚਿੱਤ ਹੈ, ਉਹਨਾਂ ਦੀ ਪੂਜਾ ਕਰਦਾ ਰਹਿਣਾ ਹਰ ਵਕਤ।
ਐਸੀ ਦ੍ਰਿੜੀ ਵਿਪਰੀਤ।
ਇਹੀ ਜੀ ਵਿਪਰੀਤ ਉਲਟੀ ਰੀਤੀ ਤੇਰੇ ਅੰਦਰ ਹੈ, ਵਿਪਰਜੇ ਰੀਤੀ ਦ੍ਰਿੜ ਹੋ ਗਈ, ਪੱਕੀ ਵਸ ਗਈ ਹੈ।
ਮਾਇਆ ਮੋਹ ਭੂਲੋ ਅਵਰੈ ਹੀਤ।
ਹੇ ਭਾਈ, ਮਾਇਆ ਦੇ ਮੋਹ ਤੂੰ ਤਾਂ ਭੁੱਲ ਗਿਆ, ਅਵਰ ਅਵਰਨ ਵਾਲੀਆਂ ਚੀਜ਼ਾਂ ਨਾਲ ਹੋਰਨਾਂ ਨਾਲ ਹਿੱਤ ਕਰੀ ਫਿਰਦਾ ਹੈ।
ਹਰ ਚੰਦੌਰੀ ਬਨ ਹਰ ਪਾਤ ਰੇ,
ਹੇ ਭਾਈ, ਹਰੀ ਚੰਦ ਦੀ ਨਗਰੀ ਜਿਵੇਂ ਕਹਿੰਦੇ ਹੈ ਕਿ ਸਵਰਗ ਨੂੰ ਹਰੀ ਚੰਦ ਦੀ ਨਗਰੀ ਜਾਂਦੀ ਸੀ ਤੇ ਉਹ ਗਧੇ ਬੋਲਣ ਤੋਂ ਹਰੀ ਚੰਦ ਨੂੰ ਮਾਣ ਹੋ ਗਿਆ, ਉੱਥੇ ਹੀ ਰਹਿ ਗਈ ਨਗਰੀ। ਇਵੇਂ ਹਰੀ ਚੰਦ ਜਿਵੇਂ ਆਕਾਸ਼ ਵਿੱਚ ਬੱਦਲ ਪ੍ਰਤੀਤ ਹੋਵੇ, ਜਿਵੇਂ ਰਾਤ ਨੂੰ ਰੌੜ ਵਿੱਚ ਮਕਾਨ ਪਿੰਡ ਵਸਦਾ ਪ੍ਰਤੀਤ ਹੋਵੇ, ਇਹ ਅਣਹੋਈ ਹਰੀ ਚੰਦ ਦੀ ਨਗਰੀ ਜਿਹੜੀ ਹੈ ਇਸ ਤਰ੍ਹਾਂ ਦੀ ਦੁਨੀਆ ਹੈ। ਦੂਜਾ ਦ੍ਰਿਸ਼ਟਾਂਤ ਬਨ ਹਰ ਪਾਤ ਰੇ, ਜਿਸ ਪ੍ਰਕਾਰ ਬਣ ਬਿਰਛਾਂ ਦੇ ਤਾਈਂ ਹਰ ਦਈਏ ਕੱਟ ਦਈਏ, ਉਹਦੇ ਪੱਤੇ ਐਵੇਂ ਥੋੜਾ ਚਿਰ ਹੀ ਹਰੇ ਰਹਿੰਦੇ ਹੈ, ਫਿਰ ਝੱਟ ਹੀ ਕੁਮਲਾ ਜਾਂਦੇ ਹੈ। ਇਵੇਂ ਮਾਤਾ ਦੇ ਗਰਭ ਰੂਪੀ ਜੜ ਚੋਂ ਤੂੰ ਨਿਕਲਿਆ ਹੋਇਆ ਹੈ, ਥੋੜਾ ਚਿਰ ਹੀ ਹੈ, ਮਗਰੋਂ ਸਮਾਪਤ ਹੋ ਹੀ ਜਾਣਾ, ਕੁਮਲਾ ਹੀ ਜਾਣਾ ਤੇਰੇ ਅੰਗਾਂ ਨੂੰ ਸਾਰਿਆਂ ਨੂੰ, ਤੇਰੇ ਅੰਤ ਦਾ ਸਮਾਂ ਆ ਗਿਆ ਜਦੋਂ। ਦੂਸਰਾ ਬਨ ਹਰ ਪਾਤ ਰੇ, ਬਨ ਪਾਣੀ ਦਾ ਨਾਂ ਹੈ। ਪਾਣੀ ਜਿਸ ਪ੍ਰਕਾਰ ਪੱਤੇ ਦੇ ਉੱਤੇ ਜੋ ਡਿੱਗੇ ਵਰਖਾ ਦਾ ਤੇ ਉਹ ਪੱਤਰ ਇਹਦੇ ਤੋਂ ਹਰਿਆ ਜਾਂਦਾ, ਉਸੇ ਵੇਲੇ ਥੱਲੇ ਡਿੱਗ ਪੈਂਦਾ। ਇਵੇਂ ਭਾਈ ਤੂੰ ਸੰਸਾਰ ਦੇ ਅੰਦਰ ਵਾਸ਼ਨਾ ਕਰਕੇ ਆ ਕੇ ਦੁਨੀਆ 'ਚ ਇਹ ਪੱਤਰ ਦੀ ਨਿਆਈ ਬਿਰਛਾਂ ਰੂਪੀ ਸੰਸਾਰ ਰੂਪੀ ਪੱਤਰੇ ਤੇ ਪਾਣੀ ਦੇ ਕਿਣਕੇ ਦੇ ਵਾਂਗੂ ਆਇਆ ਹੈ, ਅੰਤ ਨੂੰ ਹਰਿਆ ਜਾਣਾ, ਡਿੱਗ ਪੈਣਾ ਤਾਂ ਨਾਸ ਹੋ ਜਾਣਾ ਹੈ।
ਇਹ ਹੈ ਤੁਹਾਰੋ ਬੀਤ।
ਤੇਰਾ ਬਿੱਤ ਜਿਹੜਾ ਬਲ ਹੈ, ਤਾਕਤ ਇਹੀ ਜੀ ਹੈ ਨਾ, ਜਿਸ ਸਰੀਰ ਨੂੰ ਤੂੰ ਆਪਣਾ ਬਿੱਤ ਬਲ ਵਾਲਾ ਸਮਝੀ ਬੈਠਾ ਹੈ, ਇਹੋ ਜਿਹਾ ਬਿੱਤ ਹੈ, ਤੇਰੀ ਤਾਕਤ ਹੈ।
ਰਹਾਉ ਚੰਦਨ ਲੇਪ,
ਇਹੋ ਜਿਹਾ ਸਰੀਰ ਬੀਤ ਬਿੱਤ ਧਨ ਹੈ।
ਰਹਾਉ ਚੰਦਨ ਲੇਪ ਹੋਤ ਦੇਹ ਕੋ।
ਦੇਖ ਭਾਈ, ਇਹ ਹਾਲਤ ਹੈ ਜਿਵੇਂ ਗਧੇ ਦੇ ਤਾਈਂ ਗੰਗਾ ਜਲ 'ਚ ਇਸ਼ਨਾਨ ਕਰਾ ਦਈਏ ਤੇ ਫਿਰ ਸਾਬਣ ਨਾਲ ਮਲ ਮਲ ਕੇ ਫਿਰ ਚੰਨਣ ਦਾ ਉੱਤੇ ਲੇਪ ਕਰ ਦਈਏ ਉਹਦੀ ਦੇਹ ਦੇ ਉੱਪਰ।
ਸੁਖ ਗਰਤਬ ਭਸਮ ਸੰਗੀਤ।
ਗਧਾ ਜਿਹੜਾ ਚੰਨਣ ਦੀ ਲੇਪ ਦੀ ਪਰਵਾਹ ਨਹੀਂ ਕਰਦਾ, ਮੈਂ ਗਾਂਧੀ ਬਣ ਗਿਆ ਹੁਣ। ਕਹਿੰਦੇ ਸੋ ਗਰਦੋ ਭਸਮ ਸੰਗੀਤ, ਗਧਾ ਸੁਆਹ ਵਿੱਚ ਲਿਟ ਕੇ ਸੁੱਖ ਖੁਸ਼ ਹੁੰਦਾ ਹੈ, ਉਹ ਸੁੱਖ ਸਮਝਦਾ ਗਧਾ ਭਸਮ ਸੁਆਹ ਦੀ ਸੰਗਤ ਕਰਕੇ। ਇਸੇ ਪ੍ਰਕਾਰ ਭਾਈ ਤੈਨੂੰ ਗੰਗਾ ਜਲੀ 'ਚ ਇਸ਼ਨਾਨ ਕਰਾ ਕੇ ਜੇ ਚੰਨਣ ਵਿਰਾਗ ਦੇ ਬਚਨ ਜਿਹੜੇ ਕਹਿੰਦੇ ਚੰਨਣ ਦੀ ਲੇਪ ਕਰ ਦਈਏ, ਭਗਤੀ ਦੇ ਬਚਨ ਰੂਪ ਲੇਪ ਕਰ ਦਈਏ, ਗਧੇ ਦੀਆਂ ਇਹ ਕਾਮੀ ਪੁਰਖਾ ਤੂੰ ਵਿਸ਼ੇ ਰੂਪੀ ਸੁਆਹ ਦੀ ਸੰਗਤ ਕਰਕੇ ਸੁੱਖ ਸਮਝਦਾ, ਵਾਹਿਗੁਰੂ ਦੀ ਭਗਤੀ ਤੇ ਵਿਰਾਗ ਦੇ ਬਚਨਾਂ ਨੂੰ ਸੁਖਦਾਇਕ ਨਹੀਂ ਸਮਝਦਾ, ਸੀਤਲਤਾ ਵਾਲੇ ਨਹੀਂ ਸਮਝਦਾ ਹੈ।
ਅੰਮ੍ਰਿਤ ਸੰਗ ਨਾਹਿ ਰੁਚ ਆਵਤ।
ਅੰਮ੍ਰਿਤ ਨਾਮ ਦੇ ਨਾਲ ਕੋਈ ਮਾਈ ਉਹਦੇ ਪਿਛਲੇ ਪਾਸੇ ਪੋਥੀਆਂ ਕਿ
ਆਵਤ। ਅੰਮ੍ਰਿਤ ਸੰਗ ਨਾਹਿ ਰੁਚ ਆਵਤ।
ਅੰਮ੍ਰਿਤ ਨਾਮ ਦੇ ਨਾਲ ਤੇਰੀ ਰੁਚੀ ਨਹੀਂ ਆਉਂਦੀ ਹੈ, ਚਿੱਤ ਨਹੀਂ ਕਰਦਾ ਤੇਰਾ, ਚਾਹੁੰਦਾ ਨਹੀਂ ਅੰਮ੍ਰਿਤ ਨਾਮ ਨੂੰ।
ਵਿਖੈ ਠਗੌਰੀ ਪ੍ਰੀਤ।
ਵਿਸ਼ੇ ਜਿਹੜੇ ਠੱਗ ਬੂਟੀ ਦੀ ਠੱਗਾਂ ਦੀ ਬੂਟੀ ਹੁੰਦੀ ਹੈ, ਉਹ ਪਿਆ ਕੇ ਆਦਮੀ ਨੂੰ ਬੇਹੋਸ਼ ਕਰਕੇ ਖੋਹ ਲੈਂਦੇ ਧਨ ਪਦਾਰਥ। ਇਉਂ ਸ਼ਬਦ ਸਪਰਸ਼ ਰੂਪ ਰਸ ਕਹਿੰਦੇ ਜਿਹੜੇ ਵਿਸ਼ੇ ਹੈ ਇਹ ਮਾਇਆ ਰੂਪੀ ਠੱਗਾਂ ਨੇ ਤੈਨੂੰ ਇਹ ਸ਼ਰਾਬ ਪਿਆਤੀ ਹੈ, ਇਹ ਵਿਸ਼ੇ ਠੱਗ ਬੂਟੀ ਖਾ ਕੇ ਇਹਦੇ ਨਾਲ ਪ੍ਰੀਤੀ ਕਰੀ ਬੈਠਾ ਹੈ।
ਉੱਤਮ ਸੰਤ ਭਲੇ ਸੰਜੋਗੀ।
ਉੱਤਮ ਇਸ ਲੋਕ ਵਿੱਚ ਉੱਤਮ ਮੱਧਮ ਕ੍ਰਿਸ਼ਟ ਆਦਿਕ ਜਿੰਨੇ ਹੈ, ਅਧਮ ਨੀਚ ਆਦਿਕ, ਇਹ ਤਿੰਨਾਂ ਗੁਣਾਂ ਅਤੀਤ ਸੰਤ ਮਹਾਤਮਾ ਉੱਤਮ ਚੌਥੀ ਪਦਵੀ ਦੀ ਪ੍ਰਾਪਤੀ ਵਾਲੇ ਸੰਤ ਭਲੇ ਹਨ। ਸਰੂਪ ਦੇ ਨਾਲ ਸੰਯੋਗੀ ਮਿਲਾਪ ਕਰਾਉਣ ਵਾਲੇ ਹੈ, ਗੁਰਾਂ ਦੇ ਨਾਲ ਸੰਯੋਗ ਕਰਾਉਣ ਵਾਲੇ ਮਿਲਾਪ।
ਇਸ ਜੁਗ ਮਹਿ ਪਵਿੱਤ ਪੁਨੀਤ।
ਇਸ ਕਲਯੁਗ ਦੇ ਵਿੱਚ ਪਵਿੱਤਰ ਸੰਤ ਹਨਗੇ ਤੇ ਪਾਪੀਆਂ ਨੂੰ ਪੁਨੀਤ ਪਵਿੱਤਰ ਕਰਨ ਵਾਲੇ ਹਨ।
ਜਾਤ ਅਕਾਰਥ ਜਨਮ ਪਦਾਰਥ।
ਹੇ ਭਲਿਆ ਲੋਕਾ, ਤੇਰਾ ਜਨਮ ਜਿਹੜਾ ਹੈ ਇਹ ਅਕਾਰਥ ਨਿਸਫਲ ਤੁਰਿਆ ਜਾ ਰਿਹਾ ਹੈ, ਇਹ ਕੱਚੇ ਵਿਸ਼ਿਆਂ ਦੇ ਬਦਲੇ ਜਾਂਦਾ ਰਿਹਾ ਜਾ ਰਿਹਾ ਹੈ।
ਕਾਚ ਬਾਦਰੈ ਜੀਤ।
ਇਹਨੂੰ ਜਿੱਤ ਲੈ ਜੇ ਤੇਰੇ ਭਾਗ ਹੈ, ਸਾਧ ਸੰਗਤ ਦੇ ਨਾਲ ਪ੍ਰੀਤੀ ਕਰਕੇ ਉਹ ਪਵਿੱਤਰ ਕਰ ਦੇਣਗੇ ਤੈਨੂੰ। ਕਾਚ ਬਾਦਰੇ ਜੀਤ, ਕੱਚੇ ਵਿਸ਼ਿਆਂ ਦੇ ਬਦਲੇ ਜਿਤਾਈ ਜਾ ਰਿਹਾ ਤੂੰ, ਇਹਨੂੰ ਜਿੱਤ ਲੈ ਭਾਗਾਂ ਵਾਲਿਆ।
ਜਨਮ ਜਨਮ ਕੇ ਕਿਲਵਿਖ ਦੁਖ ਭਾਗੇ।
ਉਹਨਾਂ ਪੁਰਖਾਂ ਦੇ ਇੱਕ ਜਨਮ ਦੇ ਕੀ ਜਨਮਾਂ ਜਨਮਾਂ ਦੇ ਚਾਰ ਪਾਪ ਤੇ ਦੁੱਖ ਆਦਿਕ ਸਭ ਨਿਵਰਤ ਹੋ ਗਏ,
ਗੁਰ ਗਿਆਨ ਅੰਜਨ ਨੇਤਰ ਦੀਤ।
ਜਿਨ੍ਹਾਂ ਨੂੰ ਸਤਿਗੁਰੂ ਸਾਹਿਬ ਜੀ ਨੂੰ ਬ੍ਰਹਮ ਗਿਆਨ ਮਨ ਬੁੱਧ ਰੂਪੀ ਨੇਤਰਾਂ ਦੇ ਅੰਦਰ ਅੰਜਨ ਵਿਚਾਰ ਗਿਆਨ ਗਿਆਨ ਰੂਪੀ ਸੁਰਾਈਆਂ ਜਿਹੜੀਆਂ ਹੈਗੀਆਂ, ਸਰਦਾ ਰੂਪੀ ਸੁਰਮੇ ਦਾਨੀ ਦੇ ਵਿੱਚੋਂ ਜੁਗਤੀਆਂ ਰੂਪੀ ਸੁਰਾਈਆਂ ਦੁਆਰਾ ਗਿਆਨ ਰੂਪੀ ਸੁਰਮਾ ਜਿਨ੍ਹਾਂ ਦੇ ਮਨ ਬੁੱਧ ਰੂਪੀ ਨੇਤਰਾਂ 'ਚ ਦੇ ਦਿੱਤਾ ਹੈ, ਪਾ ਦਿੱਤਾ ਹੈ।
ਸਾਧ ਸੰਗ ਇਨ ਦੁਖ ਤੇ ਨਿਕਸਿਓ।
ਸਾਧ ਸੰਗਤ ਕਰਕੇ ਇਹਨਾਂ ਵਿਸ਼ਿਆਂ ਦੇ ਦੁੱਖਾਂ ਤੋਂ ਨਿਕਲ ਰਹੇ ਹਮਾਰਾ ਨੇ ਕਿਰਪਾ ਕਰਤੀ ਹੈ।
ਨਾਨਕ ਏਕ ਪ੍ਰੀਤ।
ਇੱਕ ਅਕਾਲ ਪੁਰਖ ਨਾਲ ਗੁਰੂ ਸਾਹਿਬ ਜੀ ਕਹਿੰਦੇ ਪ੍ਰੀਤੀ ਕਰਨੇ ਕਰਕੇ ਸਾਧ ਸੰਗਤ ਨਾਲ ਮਿਲ ਕਰਕੇ ਇੱਕ ਵਾਹਿਗੁਰੂ ਨਾਲ ਪ੍ਰੀਤੀ ਕਰਨੇ ਕਰਕੇ ਇਹ ਦੁੱਖਦਾਇਕ ਜਨਮਾਂ ਜਨਮਾਂ ਦੇ ਵਿਛੜੇ ਚਿੰਬੜੇ ਹੋਏ ਸੀ ਵਿਸ਼ੇ, ਇਹਨਾਂ ਦੇ ਦੁੱਖ ਤੋਂ ਨਿਕਲ ਗਏ ਹਾਂ।
ਧਨਾਸਰੀ ਮਹੱਲਾ ਪੰਜਵਾਂ। ਪਾਣੀ ਪੱਖਾ ਪੀਸੋ ਸੰਤ ਆਗੈ,
ਜਲਦੇ ਵਾਹਿਗੁਰੂ ਦੇ ਪਾਸੋਂ ਇਹ ਸੇਵਾ ਮੰਗੀ ਹੈ ਸੱਚੇ ਪਾਤਸ਼ਾਹ ਤੋਂ। ਗੁਰੂ ਸਾਹਿਬ ਜੀ ਕਹਿੰਦੇ ਇੱਕ ਨਾ ਪ੍ਰੀਤੀ ਕਰਕੇ, ਹੇ ਮਹਾਰਾਜ ਤੇਰੇ ਸੰਤਾਂ ਭਗਤਾਂ ਦੇ ਅੱਗੇ ਮਹਾਰਾਜ ਜੀ ਪਾਣੀ ਧੋਇਆ ਕਰੀਏ, ਜਲ ਛਕਣ ਵਾਸਤੇ ਸੇਵਾ ਕਰਿਆ ਕਰੀਏ, ਗਰਮੀ 'ਚ ਪੱਖਾ ਫੇਰਿਆ ਕਰੀਏ ਤੇ ਪੀ ਕੇ ਸਾਧ ਸੰਗਤ ਨੂੰ ਛਕਾਇਆ ਕਰੀਏ।
ਗੁਣ ਗੋਬਿੰਦ ਜਸ ਗਾਈ।
ਅਤੇ ਜਦੋਂ Kirtan ਗਾਉਣ ਉਦੋਂ ਮਿਲ ਕੇ ਜਸ ਗਾਇਆ ਕਰੀਏ ਮਹਾਰਾਜ ਸਾਹਿਬ ਦਾ। ਇਸੇ ਪ੍ਰਕਾਰ ਪਾਣੀ ਪ੍ਰੇਮ ਰੂਪੀ ਪਾਣੀ ਤੇ ਧੋਇਆ ਕਰੀਏ, ਪੱਖਾ ਪੱਖ ਲੈਣ ਨੂੰ ਪੱਖਾ ਕਰਿਆ ਕਰੀਏ ਤੇ ਪੀਸੋ ਕਾਮ ਕ੍ਰੋਧ ਆਦਿਕਾਂ ਨੂੰ ਚੱਕੀ ਵਿੱਚ, ਸਰਵਣ ਮੰਨਣ ਦੀ ਚੱਕੀ ਵਿੱਚ ਵਾਸ਼ਨਾ ਨੂੰ ਪੀਸਣਾ ਕਰੀਏ, ਇਹ ਸੰਤਾਂ ਦੀ ਆਗਿਆ ਵਿੱਚ ਚੱਲੀਏ।
ਗੁਣ ਗੋਬਿੰਦ ਜਸ ਗਾਈ।
ਅਤੇ ਜੇ ਪਾਣੀ ਧੋ ਕੇ ਮਾਣ ਕਰਨਾ, ਘਿਓ ਬਥੇਰੇ ਪਾਣੀ ਭਰਦੇ ਹੈ, ਨਲਕੇ ਪਾਣੀ ਵਾਲੇ ਲੱਗੇ ਹੋਏ ਹੈ, ਪੱਖੇ ਬਿਜਲੀ ਦੇ ਲੱਗੇ ਹੋਏ ਹੈ, ਪੀਣ ਵਾਲੀਆਂ ਮਸ਼ੀਨਾਂ ਲੱਗੀਆਂ ਹੋਈਆਂ, ਇਹ ਤਾਂ ਮਾਣ ਗਵਾਉਣ ਵਾਸਤੇ ਹੈ ਸੇਵਾ। ਜਿਸ ਆਦਮੀ ਨੇ ਜੇ ਮਾਣ ਵਧਾਉਣਾ ਹੀ ਹੈ, ਹੰਕਾਰ ਵਧਾਉਣਾ ਹੈ, ਉਹਨੂੰ ਤਾਂ ਐਵੇਂ ਆਫਰੇ ਰਹਿਣਾ ਹੈ, ਉਹਨੂੰ ਕਹਿਣਾ ਹੀ ਕੀ ਹੈ। ਸੋ ਇਹ ਪਾਣੀ ਧੋਣਾ, ਪੱਖਾ ਫੇਰਨਾ, ਸਾਧ ਸੰਗਤ ਅੱਗੇ ਪੀਣਾ ਹੈ ਜਿਹੜਾ। ਸੰਤ ਮਹਾਰਾਜ ਮੁਰਾਲੇ ਵਾਲੇ ਸੰਤ ਬਿਸ਼ਨ ਸਿੰਘ ਜੀ ਆਪ ਰਾਤ ਨੂੰ ਬਰਾਜਿਆ ਨਹੀਂ ਸੀ ਕਰਦੇ, ਦਿਨੇ ਘੰਟਾ ਬਰਾਜਿਆ ਕਰਦੇ। ਇਸ ਪ੍ਰਕਾਰ ਉਹ ਰਾਤ ਨੂੰ ਚੱਕੀ ਪੀਹਿਆ ਕਰਦੇ, ਲੰਗਰ ਦੇ ਵਿੱਚ ਪਾਇਆ ਕਰਦੇ, ਕੜਾਹ ਪ੍ਰਸ਼ਾਦ 'ਚ ਪਾਇਆ ਕਰਦੇ ਪੀਹ ਕੇ। ਸੰਤ ਮਹਾਰਾਜ ਜੀ ਨੇ ਆਪ ਭਿੰਡਰਾਂ ਵਾਲਿਆਂ ਨੂੰ ਜਾ ਕੇ ਸੰਤਾਂ ਦੇ ਹੱਥੋਂ ਚੱਕੀ ਫੜੀ ਸੀ, ਆਪ ਫੇਰ ਪੀਹਣ ਲੱਗ ਗਏ ਤੇ ਸੰਤਾਂ ਨੂੰ ਹਟਾਇਆ, ਬਜ਼ੁਰਗ ਸਨ। ਅਤੇ ਇਸੇ ਤਰ੍ਹਾਂ ਪੱਖਾ ਜਿਸ ਪ੍ਰਕਾਰ ਭਾਈ ਸਾਹਿਬ ਸਿੰਘ ਜੀ ਨਵਾਬ ਕਪੂਰ ਸਿੰਘ ਜੀ ਸ੍ਰੀ ਅਕਾਲ ਤਖਤ ਸਾਹਿਬ ਫੇਰਿਆ ਕਰਦੇ ਤੇ ਪਾਣੀ ਭਾਈ ਮੀਹਾਂ ਜੀ ਢੋਇਆ ਕਰਦੇ। ਇਹ ਹੈ ਗੁਰਸਿੱਖਾਂ ਦੀ ਸੇਵਾ ਸਾਧ ਸੰਗਤ ਜੀ। ਸੋ ਸਾਧ ਸੰਗਤ ਦੇ ਅੱਗੇ ਪਾਣੀ ਢੋਣਾ ਪ੍ਰੇਮ ਦਾ, ਪੱਖਾ ਫੇਰਨਾ ਪੱਖ ਲੈਣਾ, ਪੀਸਣਾ ਵਿਕਾਰਾਂ ਨੂੰ ਮੇਟਣਾ, ਵਾਸਨਾ ਨੂੰ ਸੂਖਮ ਕਰਨਾ, ਸਰਵਣ ਮੰਨਣ ਦੁਆਰਾ ਇਹ ਸੰਤਾਂ ਦੇ ਅੱਗੇ ਪੀਸਣਾ ਕਰੀਏ।
ਕਰੀਏ। ਗੁਣ ਗੋਬਿੰਦ ਜਸ ਗਾਈ।
ਜਦੋਂ ਮਿਲ ਕੇ ਵਾਹਿਗੁਰੂ ਦਾ Kirtan ਕਰਨ ਉਦੋਂ ਗੋਬਿੰਦ ਦੇ ਗੁਣ, ਗੋਬਿੰਦ ਦੇ ਗੁਣ ਨੂੰ ਜਸ Kirtan ਚ ਪਾ ਕੇ ਗਾਉਣਾ ਕਰੀਏ।
ਸਾਸ ਸਾਸ ਮਨ ਨਾਮ ਸਮਾਰੈ,
ਜਦੋਂ ਸੰਗਤ ਦੇ ਸਮਾਜ ਤੋਂ ਵਿਹਲੇ ਹੋਈਏ ਫੇਰ ਵੀ ਖਾਲੀ ਨਾ ਰਹੀਏ, ਸਵਾਸ ਸਵਾਸ ਸਾਡਾ ਮਨ ਨਾਮ ਨੂੰ ਚੇਤੇ ਕਰਦਾ ਰਹੇ।
ਇਹੋ ਵਿਸਰਾਮ ਨਿਧ ਪਾਈ।
ਇਹ ਅਸਲੀ ਵਿਸਰਾਮ ਸਰੂਪ ਵਿੱਚ ਪਾਉਣ ਦਾ ਖਜ਼ਾਨਾ ਹੈ। ਜਿਨ੍ਹਾਂ ਨੂੰ ਇਹ ਵਿਸਰਾਮ ਟਿਕਾ ਪਾਇਆ ਉਹਨਾਂ ਆਤਮ ਆਨੰਦ ਰੂਪੀ ਨਿਧੀ ਖਜ਼ਾਨੇ ਨੂੰ ਪਾ ਲਿਆ, ਸਰੂਪ ਰੂਪੀ ਖਜ਼ਾਨੇ ਨੂੰ ਪਾ ਲਿਆ, ਬ੍ਰਹਮ ਵਿਦਿਆ ਰੂਪੀ ਨਿਧੀ ਨੂੰ, ਭਗਤੀ ਰੂਪ ਖਜ਼ਾਨੇ ਨੂੰ ਪਾ ਲਿਆ ਹੈ।
ਤੁਮ ਕਰੋ ਦਇਆ ਮੇਰੇ ਸਾਈਂ,
ਇਹ ਬਸਰਾਮ ਦਾ ਨਿਧ ਸਮੁੰਦਰ ਹੈ, ਖਜ਼ਾਨਾ ਹੈ, ਉਸ ਨੂੰ ਪਾ ਲਿਆ ਹੈ।
ਤੁਮ ਕਰੋ ਦਇਆ ਮੇਰੇ ਸਾਈਂ।
ਹੇ ਮੇਰੇ ਸਾਈਂ ਮਾਲਕ ਪਰਮੇਸ਼ਰ, ਆਪ ਸਾਡੇ ਤੇ ਦਿਆਲਤਾ ਕਰੋ ਜੀ।
ਐਸੀ ਮਤ ਦੀਜੈ ਮੇਰੇ ਠਾਕੁਰ,
ਹੇ ਮੇਰੇ ਠਾਕੁਰ ਸੁਆਮੀ ਅਕਾਲ ਪੁਰਖ ਹੀ ਜੀ, ਸਾਨੂੰ ਮਤ ਸਿੱਖਿਆ ਦਿਓ।
ਸਦਾ ਸਦਾ ਤੁਧ ਧਿਆਈ।
ਹਰ ਵਕਤ ਪਰਮੇਸ਼ਰ ਆਪ ਨੂੰ ਧਿਆਉਂਦੇ ਰਹੀਏ ਇੱਕ ਚਿੱਤ ਹੋ ਕੇ।
ਰਹਾਉ ਤੁਮਰੀ ਕਿਰਪਾ ਤੇ ਮੋਹ ਮਾਨ ਛੂਟੈ,
ਹੇ ਪਰਮੇਸ਼ਰ, ਤੁਹਾਡੀ ਕਿਰਪਾ ਦ੍ਰਿਸ਼ਟੀ ਕਰਕੇ ਜਿਹੜਾ ਪਦਾਰਥਾਂ ਦਾ ਮੋਹ ਹੈ ਤੇ ਮਾਣ ਹੈ, ਜਿਹੜਾ ਹੰਕਾਰ ਫੁਰਨਾ ਹੀ ਮੈਂ ਬੜਾ ਭਾਰੀ ਸੇਵਾਦਾਰ ਹਾਂ, ਮੈਂ ਬੜੇ ਕੰਮ ਕਰ ਸਕਦਾ ਹਾਂ, ਕਲਾਕਾਰ ਹਾਂ, ਇਹ ਮਾਣ ਛੁੱਟ ਜਾਂਦਾ ਹੈ ਆਪਦੀ ਕਿਰਪਾ ਕਰਕੇ।
ਬਿਨਸ ਜਾਏ ਪਰਮਾਈ।
ਜਿਹੜੀ ਭਰਮਾਉਣ ਵਾਲੀ ਮਾਇਆ ਹੈ, ਇਹਦੀ ਪ੍ਰੀਤੀ ਇਹ ਵੀ ਬਿਨਸ ਜਾਂਦੀ ਹੈ, ਧਰਮ ਵੀ ਅੰਦਰੋਂ ਚਲਿਆ ਜਾਂਦਾ ਹੈ, ਫਿਰ ਵਾਸ਼ਨਾ ਵੀ ਬਿਨਸ ਜਾਂਦੀ ਹੈ ਭਰਮਾਉਣ ਵਾਲੀ ਜੂਨਾਂ 'ਚ।
ਸੱਚ ਬੋਲ
ਆਨੰਦ ਰੂਪ ਰਵਿਓ ਸਭ ਮਧੇ,
ਅਨੰਤ ਸਰੂਪ ਮਹਾਰਾਜ ਸਾਰਿਆਂ ਵਿੱਚ ਵਿਆਪਕ ਹੋ ਰਿਹਾ ਹੈ ਤੂੰ।
ਜਦ ਕਦ ਪੇਖੋ ਜਾਈ।
ਜਿੱਥੇ ਕਿੱਥੇ ਜਾਈ ਜਗ੍ਹਾ ਵਿੱਚ ਲੋਕ ਦੀਆਂ ਪਰਲੋਕ ਦੀਆਂ ਜਾ ਕੇ ਵੇਖੀਏ, ਸਾਰਿਆਂ ਥਾਂ 'ਚ ਆਪ ਹੀ ਅਨੰਦ ਸਰੂਪ ਹੋ ਕੇ ਫੈਜ਼ ਮਿਲ ਰਿਹਾ ਹੈ।
ਤੁਮ ਦਇਆਲ ਕਿਰਪਾਲ ਕਿਰਪਾ ਨਿਧ,
ਹੇ ਮਹਾਰਾਜ, ਆਪ ਪਿੱਛੇ ਵੀ ਸਤਯੁਗ 'ਚ ਵੀ ਦਿਆਲੂ ਸੀ, ਹੁਣ ਅਤੇ ਤ੍ਰੇਤੇ ਵੀ ਕਿਰਪਾ ਦੇ ਕਿਰਪਾਲੂ ਸੀ, ਦੁਆਪਰ 'ਚ ਵੀ ਕਿਰਪਾ ਦੇ ਸਮੁੰਦਰ ਸੋ।
ਪਤਿਤ ਪਾਵਨ ਗੋਸਾਈ।
ਮਹਾਰਾਜ, ਕਲਯੁਗ ਦੇ ਜ਼ਮਾਨੇ 'ਚ ਵੀ ਪਾਪੀਆਂ ਨੂੰ ਪਵਿੱਤਰ ਕਰਨ ਵਾਲੇ ਹੋ, ਪ੍ਰਿਥਵੀ ਦੇ ਸਾਈਂ ਹੋ ਗਏ ਭਵਿੱਖਤ ਕਾਲ ਨੂੰ ਵੀ। ਹੇ ਮਹਾਰਾਜ, ਤੁਸੀਂ ਦਿਆਲਤਾ ਕਰਕੇ ਸਤਯੁਗ ਧੂੰ ਆਦਿਕਾਂ ਦੀ ਰੱਖਿਆ ਕੀਤੀ, ਕਿਰਪਾਲੂ ਹੋ ਕੇ ਪ੍ਰਹਿਲਾਦ ਆਦਿਕਾਂ ਨੂੰ ਰੱਖਿਆ, ਕਿਰਪਾ ਦੇ ਸਮੁੰਦਰ ਭਵੀਖਣ ਆਦਿਕਾਂ ਨੂੰ ਰਾਜ ਦਿੱਤਾ, ਪਾਪੀਆਂ ਨੂੰ ਵੀ ਤੁਸੀਂ ਪਵਿੱਤਰ ਕੀਤਾ। ਸੱਚੇ ਪਾਤਸ਼ਾਹ, ਆਪ ਗੁਰੂ ਨਾਨਕ ਰੂਪ ਧਾਰ ਕਰਕੇ ਹੇ ਪ੍ਰਿਥਵੀ ਦੇ ਸਾਈਂ,
ਅਧਿਕ ਰਹੇ ਕੋਟ ਸੂਖ ਆਨੰਦ ਰਾਜ ਪਾਏ।
ਹੇ ਸੱਚੇ ਪਾਤਸ਼ਾਹ, ਕਰੋੜਾਂ ਤੁਸੀਂ ਦਿਆਲੂ ਐਸੇ ਹੋ ਜਿਨ੍ਹਾਂ ਨੇ ਸਰਧਾ ਕੀਤੀ ਹੈ, ਉਹਨਾਂ ਦੇ ਮਲ ਆਦਿਕ ਦੋਸ਼ ਦੂਰ ਕਰ ਦਿੱਤੇ, ਫਿਰ ਕਿਰਪਾ ਕਰਕੇ ਵਿਖੇਪ ਦੂਰ ਕਰ ਦਿੱਤਾ, ਫਿਰ ਕਿਰਪਾ ਦੇ ਸਮੁੰਦਰ ਉਹਨਾਂ ਦੇ ਅਵਰਨ ਦਾ ਪਰਦਾ ਭੰਗ ਕਰ ਦਿੱਤਾ। ਇਸ ਪ੍ਰਕਾਰ ਮਹਾਰਾਜ ਪਾਪੀ ਕੌਡੇ ਵਰਗਿਆਂ ਨੂੰ ਪਵਿੱਤਰ ਕਰਤਾ, ਐਸੇ ਪ੍ਰਿਥਵੀ ਦੇ ਸਾਈਂ ਮਾਲਕੋ।
ਕੋਟ ਸੂਖ ਆਨੰਦ ਰਾਜ ਪਾਏ,
ਹੇ ਸੱਚੇ ਪਾਤਸ਼ਾਹ, ਕਰੋੜਾਂ ਰਾਜ ਦੇ ਜਿਹੜੇ ਸੁੱਖ ਹੈ ਉਹ ਆਪਦੇ ਨਾਮ ਦੇ ਆਨੰਦ ਕਰਕੇ ਪ੍ਰਾਪਤ ਕੀਤੇ ਹਨ।
ਮੁਖ ਤੇ ਨਿਮਖ ਬੁਲਾਈ।
ਜਦੋਂ ਸਾਡੇ ਮੂੰਹੋਂ ਨਿਮਖ ਮਾਤਰ ਵੀ ਆਪਦਾ ਨਾਮ ਬੁਲਾਇਆ ਨਾ, ਕਰੋੜਾਂ ਰਾਜਿਆਂ ਦੇ ਜਿਹੜੇ ਸੁੱਖ ਹੈ ਜੀ, ਉਹ ਮੁਖੋਂ ਥੋੜਾ ਜਿਹਾ ਚਿਰ ਇਹ ਆਨੰਦ ਸਰੂਪ ਆਪਦੇ ਬੁਲਾਉਣੇ ਕਰਕੇ ਸਾਰੇ ਆਨੰਦ, ਸਭ ਰਾਜ, ਸਭ ਕੁਝ ਪ੍ਰਾਪਤ ਹੋ ਗਿਆ
ਸਾਡਾ ਆਪਣਾ ਇਹ ਕਹਿੰਦੇ ਅੱਲਾ ਹੈ, ਅਕਾਲ।
ਜਾਪ ਤਾਪ ਭਗਤ ਸਾ ਪੂਰੀ।
ਇਹ ਮਹਾਰਾਜ ਕੋਈ ਜਾਪ ਦੇਵਤੇ ਦਾ ਮੰਤਰ ਪੜ੍ਹਨਾ, ਤਪ ਕਰਨਾ, ਧੂਣੀਆਂ ਤਾਉਣੀਆਂ, ਭਗਤੀ ਕਿਸੇ ਦੀ ਸੇਵਾ, ਟਹਿਲ ਉਪਾਸਨਾ ਕਰਨੀ, ਉਹਨਾਂ ਦੀਆਂ ਸਾਹ ਉਹ ਪੂਰੀਆਂ ਹਨ।
ਉਸ ਨੂੰ ਬੁੱਝ ਕਰ ਵਾਲਾ
ਜੋ ਪ੍ਰਭ ਕੈ ਮਨ ਭਾਈ।
ਜੋ ਪ੍ਰਭੂ ਤੇਰੇ ਮਨ 'ਚ ਭਾ ਗਈ ਹੈ, ਜਾਪ ਅੱਠੇ ਪਹਿਰ Simran ਕਰਨਾ, ਤਪ ਸੇਵਾ ਕਰਨੀ, ਭਗਤੀ Kirtan ਕਰਨਾ, ਉਹ ਪੂਰੀ ਹੈ।
ਪ੍ਰੇਮ ਵਿੱਚ
ਜੋ ਪ੍ਰਭੂ ਜੀ ਆਪਦੇ ਮਨ 'ਚ ਭਾ ਗਈ, ਚੰਗੀ ਲੱਗਿਆ ਈ।
ਨਾਮ ਜਪਤ ਤ੍ਰਿਸ਼ਨਾ ਸਭ ਬੁਝੀ ਹੈ।
ਇਹ ਅੰਤਰਜਾਮੀ ਆਪਦਾ ਅੰਮ੍ਰਿਤ ਨਾਮ ਜਪਣੇ ਕਰਕੇ ਸਾਰੀ ਤ੍ਰਿਸ਼ਨਾ ਜਨਮਾਂ ਜਨਮਾਂ ਦੀ ਬੁਝ ਗਈ, ਨਿਵਰਤ ਹੋ ਗਈ ਹੈ।
ਨਾਨਕ ਤ੍ਰਿਪਤ ਆਘਾਈ।
ਇਸ ਪ੍ਰਕਾਰ ਆਤਮ ਤ੍ਰਿਪਤੀ ਕਰਕੇ ਗੁਰੂ ਸਾਹਿਬ ਜੀ ਕਹਿੰਦੇ ਲੋਕ ਪਰਲੋਕ ਦੇ ਪਦਾਰਥਾਂ ਵੱਲੋਂ ਰੱਜ ਗਈ ਹੈ ਬਿਰਤੀ।
ਧਨਾਸਰੀ ਮਹੱਲਾ ਪੰਜਵਾ। ਜਿਨ ਕੀਨੇ ਵਸ ਆਪਣੇ ਤ੍ਰੈ ਗੁਣ।
ਹੁਣ ਗਰੀਬ ਨਵਾਜ ਜੀ ਹੋਰ ਉਪਦੇਸ਼ ਦਿੰਦੇ ਹਨ, ਪ੍ਰਭ ਕੀ ਓਟ ਗਹੀ ਤਉ ਛੂਟੋ। ਵਾਹਿਗੁਰੂ ਦੀ ਓਟ ਗ੍ਰਹਿਣ ਕਰਕੇ ਭਾਈ ਛੁਟਕਾਰਾ ਹੁੰਦਾ ਹੈ।
ਜਿਨ ਕੀਨੇ ਵਸ ਆਪਣੇ ਤ੍ਰੈ ਗੁਣ।
ਇੱਕ ਦਿੱਲੀ ਕੋਈ ਪ੍ਰੇਮੀ ਕਥਾ ਕਰੀ ਜਾਵੇ, ਉਹ ਰੱਬ ਵੱਲ ਲਾਈ ਜਾਵੇ, ਇਹ ਹੈ ਮਾਇਆ ਦਾ ਪ੍ਰਕਰਨ। ਕਹਿੰਦੇ ਨੇ ਸੀਸਗੰਜ ਵਿੱਚ ਕਥਾ ਕਰਦਾ ਸੀ, ਸੋ ਜਿਨ ਕੀਨੇ ਜਿਸ ਵਾਹਿਗੁਰੂ ਨੇ ਕਿ ਆਪਦੇ ਵੱਸ ਕੀਤੇ ਹੋਏ ਆ ਸਾਰੇ। ਇੱਥੇ ਮਾਇਆ ਦਾ ਪ੍ਰਕਰਨ ਹੈ, ਜਿਸ ਮਾਇਆ ਨੇ ਤ੍ਰਿਗੁਣੀ ਜੀਵ ਆਪਦੇ ਵੱਸ ਕਰ ਲਿਆ, ਰਾਜਸੀ ਤਾਮਸੀ ਸਾਤਕੀ, ਇਸ ਸਰਪਣੀ ਤੇ ਉੱਪਰ ਨਹੀਂ ਬਲੀਆ, ਬ੍ਰਹਮਾ ਵਿਸ਼ਨੂੰ ਮਹਾਦੇਵ ਛਲੀਆ।
ਕਰੋੜਾਂ ਪਾਪ ਹਨ।
ਭਵਨ ਚਤੁਰ ਸੰਸਾਰਾ।
ਭਵਨ ਚਤੁਰ ਸੰਸਾਰਾ, ਚਾਰ ਚਤੁਰ ਤੇ ਦਸ ਚੌਦਾਂ ਲੋਕ ਜਿਹੜਾ ਸਾਰਾ ਸੰਸਾਰ ਹੈ। ਚਤੁਰ ਚਾਰੇ ਕੁੰਤਾਂ, ਚਾਰੇ ਖਾਣੀਆਂ, ਚੌਦਾਂ ਭਵਨ, ਜਿੰਨਾ ਸਾਰਾ ਸੰਸਾਰ ਹੈ।
ਜਗ ਇਸਨਾਨ ਤਾਪ ਥਾਨ ਖੰਡੇ।
ਇਹ ਜੱਗ ਕਰਨ ਵਾਲਿਆਂ ਦੇ ਜੱਗ ਜਿਹੜੇ ਸੀ ਵਿਸ਼ਵਾਮਿੱਤਰ ਦਾ ਜੱਗ, ਜਿਵੇਂ ਇਹਨਾਂ ਨੇ ਮਰੀਚ ਤੇ ਸਵਾਹ ਨੇ ਆ ਕੇ ਖੰਡਨ ਕਰਤਾ ਸੀ, ਪੂਰਾ ਨਹੀਂ ਸੀ ਹੋਣ ਦਿੰਦਾ। ਅਤੇ ਜੱਗ ਇਸ਼ਨਾਨ, ਇਸ਼ਨਾਨੀਆਂ ਦੇ ਇਸ਼ਨਾਨ, ਜਿਵੇਂ ਰਿਸ਼ੀ ਜਿਹੜਾ ਸੀਗਾ ਉਦਿਆਲਕ ਇਸ਼ਨਾਨ ਕਰਦੇ ਦਾ ਮਨ ਭਰਮ ਗਿਆ ਸੀ ਉਹ ਪੱਛੀਆਂ ਦੇ ਰੂਪ ਨੂੰ ਵੇਖ ਕਰਕੇ। ਤੇ ਇਸ ਪ੍ਰਕਾਰ ਫਿਰ ਉਹ ਪਹਿਲਾ ਪੂਤ ਪਿਛੇਰੀ ਮਾਈ ਵਾਲੀ ਸਾਖੀ ਇਹਦੇ ਨਾਲ ਰਲਦੀ ਹੈ। ਇਸ਼ਨਾਨੀਆਂ ਦੇ ਇਸ਼ਨਾਨ ਤੇ ਤਾਪ ਤਪ ਕਰਨ ਵਾਲਿਆਂ ਦੇ ਸਾਧ ਸੰਗਤ ਜੀ ਤਪ ਤਪ ਕਰਦਾ ਸੀ, ਜੋ ਵੇਦ ਦਾ ਪਾਠ ਕਰਦਾ ਸਿੰਘੀ ਰੇਖ, ਉਹ ਤਪੀਆਂ ਦਾ ਤਪ। ਅੱਗੇ
ਥਾਨ ਖੰਡੇ।
ਥਾਨ ਜਿਹੜਾ ਸੀ ਪਰਬਤ ਦੇ ਵਿੱਚ ਬੈਠਾ ਹੋਇਆ ਸਾਧ ਸੰਗਤ ਜੀ, ਇਹ ਸੌਰਵ ਰਿਖੀ, ਇਹ ਉੱਥੇ ਬਰਮੀ ਉੱਤੇ ਜੰਪੀ ਸੀ। ਰਾਜੇ ਦੀਆਂ ਲੜਕੀਆਂ ਨੇ ਆ ਕੇ ਇਹਦੀਆਂ ਅੱਖਾਂ 'ਚ ਸੂਲਾਂ ਵਗਾਤੀਆਂ। ਰਾਜੇ ਨੇ ਆ ਕੇ ਬੇਨਤੀ ਕੀਤੀ, ਮਹਾਰਾਜ ਬਖਸ਼ ਲਓ। ਇਹਨੇ ਕਿਹਾ ਮੈਨੂੰ ਲੜਕੀ ਦਾ ਦਾਨ ਕਰ ਦੇ। ਕਹਿੰਦੇ ਜੀ ਤੁਸੀਂ ਬਿਰਧ ਹੋ। ਇਹੋ ਜਿਹਾ ਦਿਵ ਰੂਪ ਧਾਰਿਆ, ਸੌ ਰਾਜ ਲੜਕੀ ਸਾਰੀਆਂ ਨਹੀਂ ਵਰ ਲਿਆ। ਇਹ ਥਾਨ ਜਿਹੜੇ ਤਪ ਦੇ ਸਥਾਨ ਸੀ ਬਣੇ ਹੋਏ ਸੀ, ਬੜੇ ਬੜੇ ਸੌਰਵ ਰਿਸ਼ੀ ਵਰਗੇ ਵੀ ਖੰਡਨ ਕਰ ਦਿੱਤੇ।
ਕਿਆ ਇਹੋ ਜੰਤ ਵਿਚਾਰਾ।
ਇਹ ਵਿਚਾਰਾ ਤੁਛ ਜੀਵ ਕੀ ਹੈ ਜੇ ਵਿਸ਼ਿਆਂ 'ਚ ਨਾ ਭੁੱਲੂਗਾ, ਇਹ ਤਾਂ ਮਹਾਰਾਜ ਬਚਾਉਣ ਤਾਂ ਬਚਾਅ ਹੁੰਦਾ ਹੈ।
ਪ੍ਰਭ ਕੀ ਓਟ ਗਹੀ ਤਉ ਛੂਟੋ।
ਹੇ ਭਈ ਪ੍ਰਭੂ ਅਕਾਲ ਪੁਰਖ ਦੀ ਓਟ ਜੇ ਗ੍ਰਹਿਣ ਕੀਤੀ ਹੈ ਤਾਂ ਛੁਟਕਾਰਾ ਹੋਇਆ ਹੈ, ਤਾਂ ਹੀ ਛੁੱਟੋਗੇ ਤੁਸੀਂ ਜੇ ਮਹਾਰਾਜ ਦੀ ਓਟ ਗ੍ਰਹਿਣ ਟੇਕ ਪਕੜੋਗੇ।
ਸਾਧ ਪ੍ਰਸਾਦ ਹਰ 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 ਗਾਏ।
ਸਾਧ ਸੰਗਤ ਦੀ ਪ੍ਰਸਾਦ ਕਿਰਪਾ ਕਰਕੇ ਹਰ ਹਰ ਪਰਮੇਸ਼ਰ ਨੂੰ ਜਿਨ੍ਹਾਂ ਨੇ ਗਾਏ ਗਾਉਣਾ ਕੀਤਾ ਹੈ, ਉਹਨਾਂ ਦੇ ਵਿਸ਼ਿਆਂ ਦੇ ਜਿਹੜੇ ਵਿਆਧ ਰੋਗ ਸੀ, ਆਦਿ ਵਿਆਧੀ ਉਪਾਧੀ ਰੂਪ ਸਾਰੇ ਹੂਟੋ ਹੰਭ ਗਏ ਉਹਨਾਂ ਦੇ, ਹਟ ਗਏ ਉਹਨਾਂ ਵੱਲੋਂ।
ਬਿਖੈ ਬਿਆਧ ਤਬ ਹੂਟੋ। ਰਹਾਉ। ਨਹਿ ਸੁਣੀਐ ਨਹਿ ਮੁਖ ਤੇ ਬਕੀਐ।
ਇਹ ਮਾਇਆ ਹੀ ਜੀ ਹੈ, ਨਾ ਤਾਂ ਕਿਤੋਂ ਸੁਣੀ ਦੀ ਆਈ ਹੋਈ, ਨਾ ਮੂੰਹੋਂ ਬੋਲਦੀ ਜਾਣੀ ਦੀ ਹੈ, ਨਾ ਉਹ ਮੂੰਹ ਦੀ ਦੇਖੀ ਦੀ ਹੈ ਕਿਤੇ ਇਹੀ ਜੀ ਹੈ।
ਨਹਿ ਮੋਹੈ ਉਹ ਡੀਠੀ। ਐਸੀ ਠਗੌਰੀ ਪਾਏ ਭੁਲਾਵੈ।
ਜਿਹੜੇ ਨਾ ਸੁਣੀਏ ਕਰੇ ਮਾਇਆ ਦੀ ਗੱਲ ਨਹੀਂ ਸੀ ਸੁਣਦੇ ਹੁੰਦੇ, ਕਹਿੰਦੇ ਸਾਡੇ ਕੋਲ ਮਾਇਆ ਦੀ ਗੱਲ ਨਾ ਕਰਿਓ, ਤੇ ਨਾ ਮੁਖ ਤੇ ਆਪ ਮੂੰਹੋਂ ਮਾਇਆ ਦੀ ਗੱਲ ਹੀ ਨਹੀਂ ਸੀ ਕਰਦੇ ਹੁੰਦੇ, ਬੋਲਦੇ ਨਹੀਂ ਸੁਣਦੇ, ਐਡੇ ਤਿਆਗੀ ਸਨ।
ਨਹਿ ਮੋਹੈ ਉਹ ਡੀਠੀ।
ਤੇ ਨਾ ਅੱਖਾਂ ਨਾਲ ਵੇਖਦੇ ਸੀ, ਉਹ ਮੋਹ ਹੈ, ਉਹ ਵੀ ਮੋਹਤ ਕਰ ਲਏ ਨੇ। ਸਿੰਘੀ ਵਰਗੇ ਦੀ ਕੀ ਹਾਲਤ ਕੀਤੀ, ਜਿਹੜੇ ਨਾਮ ਨਹੀਂ ਸੀ ਜਾਣਦੇ।
ਐਸੀ ਐਸੀ ਠਗੌਰੀ ਪਾਏ ਭੁਲਾਵੈ।
ਐਸੀ ਇਹ ਠੱਗ ਬੂਟੀ ਮਾਇਆ ਪਾ ਕੇ ਜੀਆਂ ਨੂੰ ਭੁਲਾ ਦਿੰਦੀ ਹੈ, ਮੋਹ ਰੂਪੀ ਠੱਗ ਬੂਟੀ ਪਾ ਕੇ ਸਾਰਿਆਂ ਦੇ ਮਨ 'ਚ ਮਿੱਠੀ ਲੱਗਦੀ।
ਮਨ ਸਭ ਕੈ ਲਾਗੈ ਮੀਠੀ।
ਬੱਚਾ ਵੀ ਪੈਸਾ ਛੱਡਣ ਨੂੰ ਤਿਆਰ ਨਹੀਂ, ਰੋਣ ਲੱਗ ਜਾਂਦੇ ਹੱਥ 'ਚ ਖੋਹ ਤਾਂ।
ਮਾਏ ਬਾਪ ਪੂਤ ਹਿਤ ਭਰਾਤਾ।
ਇਹਨੇ ਕਹਿੰਦੇ ਮਾਂ ਦਾ ਪਿਓ, ਮਾਂ ਦਾ ਜਿਹੜਾ ਮੋਹ ਹੈ, ਬਾਪੂ ਦਾ ਜਿਹੜਾ ਮੋਹ ਹੈ, ਪੁੱਤਾਂ ਦਾ ਜਿਹੜਾ ਮੋਹ ਹੈ, ਭਰਾਵਾਂ ਦਾ ਜਿਹੜਾ ਹਿੱਤ ਹੈ,
ਉਨ ਘਰ ਘਰ ਮੇਲਿਓ ਦੂਆ।
ਜਦੋਂ ਇਹ ਸਰਦਾਰਨੀ ਆ ਜਾਂਦੀ ਉਦੋਂ ਘਰਾਂ ਘਰਾਂ 'ਚ ਦੂਆ ਸੁਭਾਅ ਮੇਲ ਦਿੰਦੀ ਹੈ। ਐਸੀ ਚੌਧਰਨੀ ਹੈ, ਐਸੀ ਲక్ష్ਮੀ ਰਾਣੀ ਹੈ, ਸਾਰਿਆਂ 'ਚ ਜੁਰੇਗੀ ਪੈ ਜਾਂਦੀ ਹੈ, ਦੂਏ ਹੀ ਦੂਏ ਬਣ ਜਾਂਦੇ ਸਾਰੇ ਹੀ।
ਕਿਸ ਹੀ ਵਾਦ ਘਾਤ ਕਿਸ ਹੀ ਪਹਿ।
ਰੌਲਾ ਇਸ ਗੱਲ ਦਾ ਕਿਸੇ ਕੋਲੇ ਵੱਧ ਹੁੰਦੀ ਹੈ, ਕਿਸੇ ਕੋਲੇ ਘੱਟ ਹੁੰਦੀ ਹੈ।
ਸਗਲੇ ਲਰ ਲਰ ਮੂਆ।
ਇਹ ਸਾਰੇ ਫਿਰ ਲੜ ਲੜ ਕੇ ਆਪੋ ਵਿੱਚ ਹੀ ਖਤਮ ਹੋ ਜਾਂਦੇ, ਮਰ ਜਾਂਦੇ ਹੈ। ਜਿਵੇਂ ਰੰਕਾ ਬੰਕਾ ਨੇ ਉਹ ਚਾਰ ਥੈਲੀਆਂ ਮਾਇਆ ਦੀਆਂ ਪਈਆਂ ਵੇਖ ਕੇ ਕਹਿੰਦੇ ਉਹ ਨਾਗਣੀ ਪਈ ਹੈ। ਚਾਰ ਸਰਦਾਰ ਗਏ, ਕਹਿੰਦੇ ਨਾਗਣੀ ਕਿੱਥੇ ਹੈ? ਜਾ ਕੇ ਵੇਖਿਆ ਚਾਰ ਮੋਹਰਾਂ ਦੀਆਂ ਮੋਹਰਾਂ ਦੀਆਂ ਬਾਂਸਲੀਆਂ ਪਈਆਂ। ਵੇਖ ਕੇ ਖੁਸ਼ ਹੋ ਗਏ, ਕਹਿੰਦੇ ਲੈ ਵੀ ਅੱਜ ਮਾਸ ਖਾਈਏ, ਸ਼ਰਾਬ ਪੀਏ। ਲਓ ਦੋ ਆਦਮੀ ਲਿਆਓ, ਕਹਿੰਦੇ ਖਾਣ ਪੀਣ ਵਾਸਤੇ ਕੁਛ। ਦੋ ਗਏ ਤੇ ਦੋ ਸਲਾਹ ਕੀਤੀ, ਆਪਾਂ ਇਹ ਚਾਰੇ ਬਾਂਸਲੀਆਂ ਦੋ ਜਣੇ ਲੈ ਲਾਂਗੇ, ਕਿਉਂ ਉਹਨੂੰ ਕੀ ਵੰਡਣੀ ਹੈ। ਉਸੇ ਵੇਲੇ ਉਹਨਾਂ ਕਹਿੰਦਾ ਆਉਂਦਿਆਂ ਨੂੰ ਵੱਢ ਲਿਓ ਉਹਨਾਂ ਨੂੰ ਤਾਂ, ਤੇ ਬਾਂਸਲੀਆਂ ਲੈ ਕੇ ਉੱਡ ਚੱਲੋ ਚਾਰੇ। ਉਹਨਾਂ ਨੇ ਸਲਾਹ ਕੀਤੀ, ਉਹ ਕਹਿੰਦੇ ਉਹਨਾਂ ਨੂੰ ਕੀ ਦੇਣੀ ਹੈ, ਜ਼ਹਿਰ ਪਾਲ ਚੱਲੋ ਭੋਜਨ 'ਚ।
ਇਸੇ ਤਰ੍ਹਾਂ ਹੋਈ, ਉਹ ਜ਼ਹਿਰ ਪਾ ਕੇ ਲੈ ਗਏ ਭੋਜਨ 'ਚ। ਜਦੋਂ ਲਿਜਾ ਕੇ ਰੱਖਿਆ ਉਹਨਾਂ ਟੁਕਵੇ ਮਾਰ ਕੇ ਉਹ ਵੜ ਤੇ ਦੋਵੇਂ, ਤੇ ਆਪ ਉਹ ਖਾਣਾ ਖਾਧਾ, ਉਹ ਵੀ ਮਰ ਗਏ, ਚਾਰੇ ਮਰ ਗਏ। ਰੰਕਾ ਬੰਕਾ ਕਹਿੰਦੇ ਆ ਵੇਖ ਲਓ ਵੀ ਇਹ ਖਾ ਲਏ, ਨਾਸ ਕਰਦੇ। ਉਹ ਮਹਾਰਾਜ ਕਹਿੰਦੇ ਐ ਸਾਰੇ ਲੜ ਲੜ ਕੇ ਉਹਦੇ ਨਾਲ ਮਰ ਜਾਂਦੇ, ਨਿਵਰਤ ਹੋ ਜਾਂਦੇ, ਨਾਸ ਹੋ ਜਾਂਦੇ ਹਨ।
ਸਗਲੇ ਲਰ ਲਰ ਮੂਆ। ਹਉ ਬਲਿਹਾਰੀ ਸਤਿਗੁਰ ਆਪਣੇ,
ਅਸੀਂ ਤਾਂ ਬਲਿਹਾਰ ਕੁਰਬਾਨ ਜਾਣੇ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਤੋਂ, ਜਿਨ੍ਹਾਂ ਨੇ ਇਹ ਜਿਹਾ ਚਲਿੱਤਰ ਕੌਤਕ ਇਹ ਦਿਖਾਉਣਾ ਕੀਤਾ ਹੈ ਨਾਸਵੰਤ।
ਜਿਨ ਇਹੋ ਚਲਤ ਦਿਖਾਇਆ। ਬੂਝੀ ਪਾਹੇ ਜਲੈ ਸੰਸਾਰਾ,
ਇਹ ਬੁੱਝੀ ਅੱਗ ਹੈ, ਬਾਹਰ ਧੂੰਆਂ ਨਹੀਂ ਨਿਕਲਦਾ। ਇਹ ਤ੍ਰਿਸ਼ਨਾ ਦੀ ਅੱਗ ਜਿਹੜੀ ਸਾਰਾ ਸੰਸਾਰ ਜਲ ਰਿਹਾ ਹੈ, ਜਿਸ ਨੂੰ ਪ੍ਰਤੀਤ ਨਹੀਂ ਹੁੰਦੀ ਹੈ।
ਭਗਤ ਨਾ ਵਿਆਪੈ ਮਾਇਆ।
ਜਿਹੜੇ ਭਗਤ ਹੈ ਉਹਨਾਂ ਨੂੰ ਮਾਇਆ ਨਹੀਂ ਵਿਆਪਦੀ, ਅਤੇ ਭਗਤ ਨਾ ਵਿਆਪੈ ਮਾਇਆ। ਜਿਹਨੂੰ ਮਾਇਆ ਵਿਆਪਦੀ ਉਹ ਭਗਤ ਨਹੀਂ ਹੈ, ਜਿਹਨੂੰ ਮਾਇਆ ਨਹੀਂ ਵਿਆਪਦੀ ਉਹ ਭਗਤ ਹੈ। ਤੇ ਭਗਤ ਜਿਹਨਾਂ ਨੂੰ ਮਾਇਆ ਵਿਆਪਦੀ ਉਹ ਤਾਂ ਭਗਤ ਹੀ ਨਹੀਂ ਮਹਾਰਾਜ ਦੇ।
ਸੰਤ ਪ੍ਰਸਾਦ ਮਹਾ ਸੁਖ ਪਾਇਆ,
ਇਹ ਸੰਤਾਂ ਦੀ ਕਿਰਪਾ ਕਰਕੇ ਬੜੇ ਭਾਰੀ ਸੁਖ ਸਰੂਪ ਨੂੰ ਅਸੀਂ ਪਾਇਆ ਹੈ।
ਸਗਲੇ ਬੰਧਨ ਕਾਟੇ।
ਸਾਰੇ ਜੰਮਣ ਮਰਦੇ ਬੰਧਨ ਸੱਚੇ ਪਾਤਸ਼ਾਹ ਨੇ ਕੱਟ ਦਿੱਤੇ, ਮੇਟ ਦਿੱਤੇ ਹਨ।
ਹਰ ਹਰ ਨਾਮ ਨਾਨਕ ਧਨ ਪਾਇਆ,
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਹਰ ਹਰ ਪਰਮੇਸ਼ਰ ਦਾ ਨਾਮ ਰੂਪੀ ਧਨ ਅਸੀਂ ਗਰੀਬ ਨਵਾਜ ਕਹਿੰਦੇ ਗੁਰਾਂ ਤੋਂ ਪਾਇਆ ਹੈ।
ਆਪਣੇ ਘਰ ਲੈ ਆਇਆ ਖਾਟੇ।
ਆਪਣੇ ਘਰ ਪਰਲੋਕ 'ਚ ਲੈ ਕੇ ਖੱਟੀ ਨੂੰ ਖੱਟ ਕੇ ਆਏ ਹਾਂ ਅਸੀਂ। ਤੁਸੀਂ ਵੀ ਭਾਈ ਆਪਣੇ ਹਿਰਦੇ ਰੂਪੀ ਘਰ 'ਚ ਇਹ ਖੱਟੀ ਨੂੰ ਜਿਹੜੇ ਲੈ ਕੇ ਆਇਆ, ਉਹ ਸੱਚਖੰਡ ਰੂਪੀ ਘਰ 'ਚ ਆਪਣੀ ਇਸ ਖੱਟੀ ਨੂੰ ਖੱਟ ਕੇ ਲੈ ਕੇ ਆ ਗਿਆ, ਮੁਕਤ ਹੋ ਗਿਆ ਹੈ।
ਸੰਤ ਪ੍ਰਸਾਦ ਮਹਾ ਸੁਖ ਪਾਇਆ, ਸਗਲੇ ਬੰਧਨ ਕਾਟੇ।
ਮਹਾ ਸੁਖ ਪਾਇਆ, ਸਗਲੇ ਬੰਧਨ ਕਾਟੇ,
ਹਰ ਹਰ ਨਾਮ ਨਾਨਕ ਧਨ ਪਾਇਆ, ਆਪਣੇ ਘਰ ਲੈ ਆਇਆ ਖਾਟੇ।
ਹਰ ਹਰ ਨਾਮ ਨਾਨਕ ਧਨ ਪਾਏ, ਘਰ ਲੈ ਖਾਟੇ।
ਵਾਹਿਗੁਰੂ।
ਵਾਹਿਗੁਰੂ ਜੀ ਕਾ।